ਰੱਬਾ ਮਾਵਾਂ ਨਾ ਖੋਵੀਂ ਵੇ, ਨਾ ਇਹ ਖੁਸ਼ੀਆਂ ਲਕੋਵੀਂ।
ਧੀ ਦੇ ਜਨਮ ਤੋਂ ਬਾਅਦ ਮਾਂ ਦਾ ਆਇਆ ਵੀਜ਼ਾ, ਜਿੱਥੇ ਕਿ ਮਾਂ ਨੂੰ ਚੰਗੇ ਭਵਿੱਖ ਦੀ ਖਾਤਰ ਵਿਦੇਸ਼ ਦੇ ਵਿੱਚ ਜਾਣ ਦੇ ਲਈ ਬੇਹੱਦ ਹੋਣਾ ਪਿਆ ਸੀ ਮਜਬੂਰ। ਅੱਜ ਤੋਂ ਦੋ ਸਾਲ ਪਹਿਲਾਂ ਇਹ ਕੁੜੀ ਆਪਣੇ ਢਿੱਡੋਂ ਜੰਮੀ ਧੀ ਨੂੰ ਇੱਕ ਦੋ ਦਿਨਾਂ ਦੀ ਨੂੰ ਛੱਡ ਕੇ ਕੈਨੇਡਾ ਚਲੀ ਗਈ ਸੀ। ਪਰ ਦੋਸਤੋ, ਕੈਨੇਡਾ ਦੇ ਵਿੱਚ ਦੋ ਸਾਲ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਜਦੋਂ ਇਹ ਦੋ ਸਾਲਾਂ ਬਾਅਦ ਵਾਪਸ ਆਈ ਤਾਂ ਏਅਰਪੋਰਟ ਉੱਤੇ ਆਪਣੀ ਧੀ ਨੂੰ ਦੇਖ ਕੇ ਬੇਹੱਦ ਭਾਵੁਕ ਅਤੇ ਰੋਣ ਲੱਗ ਗਈ। ਜਿੱਥੇ ਕਿ ਦੋਸਤੋ, ਢਿੱਡੋਂ ਜੰਮੀ ਧੀ ਦਾ ਜਦੋਂ ਹਾਲ ਦੇਖਿਆ, ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਇੱਕ ਮਾਵਾਂ ਦੇ ਲਈ ਪੁੱਤਾਂ ਨੂੰ ਪਾਲਣਾ ਅਤੇ ਪੁੱਤਾਂ ਦਾ ਧਿਆਨ ਰੱਖਣਾ ਮਾਵਾਂ ਦਾ ਇੱਕ ਵੱਡਾ ਫਰਜ਼ ਹੁੰਦਾ। ਜਿੱਥੇ ਕਿ ਦੋਸਤੋ, ਇਸ ਕੁੜੀ ਦੀ ਮਾਂ ਨੇ ਵੀ ਦੋ ਸਾਲ ਪਹਿਲਾਂ ਚੰਗੇ ਭਵਿੱਖ ਦੀ ਖਾਤਰ ਕੈਨੇਡਾ ਗਈ ਤੇ ਆਪਣੀ ਧੀ ਤੋਂ ਦੂਰ ਰਹੀ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।
ਮੈਂ ਬਸ ਸੁਪਨੇ ਦੇ ਵਿੱਚ ਆਇਆ।